ਇਸ ਮੌਕੇ ਪੰਜਾਬ ਵਿੱਚ ਹੜ੍ਹਾਂ ਦਾ ਪ੍ਰਕੋਪ ਵਧਦਾ ਜਾ ਰਿਹਾ ਹੈ, ਜਿੱਥੇ ਦਰਿਆਵਾਂ ਦੇ ਏਰੀਏ ਵਿੱਚ ਹਜ਼ਾਰਾਂ ਪਿੰਡ ਪਾਣੀ ਵਿੱਚ ਡੁੱਬ ਚੁੱਕੇ ਹਨ। ਹੁਣ ਲਗਾਤਾਰ ਤੇਜ਼ ਪੈ ਰਹੇ ਮੀਂਹ ਤੇ ਛੋਟੀਆਂ ਨਹਿਰਾਂ ਦੇ ਕਿਨਾਰੇ ਵੀ ਟੁੱਟਣੇ ਸ਼ੁਰੂ ਹੋ ਗਏ ਹਨ। ਇਸ ਦਾ ਅਸਰ ਸ਼ੰਕਰ ਤੇ ਨਾਲ ਲੱਗਦੇ ਪਿੰਡਾਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਸ਼ੰਕਰ ਦੇ ਸਰਕਾਰੀ ਹਸਪਤਾਲ ਵਿੱਚ 3-3 ਫੁੱਟ ਦੇ ਕਰੀਬ ਪਾਣੀ ਭਰ ਗਿਆ ਹੈ ਤੇ ਹਸਪਤਾਲ ਦੀ ਇਮਾਰਤ ਅੰਦਰ ਕਮਰਿਆਂ ਵਿੱਚ ਵੀ ਪਾਣੀ ਭਰਿਆ ਹੈ। ਦੂਸਰੇ ਪਾਸੇ ਸ਼ੰਕਰ ਦੇ ਸਰਕਾਰੀ ਸਕੂਲ ਦੀ ਗਰਾਊਂਡ ਤੇ ਆਲੇ ਦੁਆਲੇ ਦਾ ਇਲਾਕਾ ਵੀ ਪੂਰੀ ਤਰ੍ਹਾਂ ਪਾਣੀ ਨਾਲ ਭਰਿਆ ਹੋਇਆ ਹੈ।
ਹਸਪੀਟਲ ਸ਼ੰਕਰ ਦਾ ਸਰਕਾਰੂ, 3-3 ਫੁੱਟ ਪਾਣੀ ਹੈ। ਹੁਣ ਅੰਦਰ ਆਏ ਆ, ਲਾਈਟਾਂ ਲੂਟਾਂ ਬੰਦ ਕਰਨ ਆਏ, ਪਹਿਲਾਂ ਮੁਲਾਜ਼ਮਾਂ ਨੂੰ ਲੈ ਕੇ ਗਏ ਸੀ। ਲਓ ਜੀ, ਗੱਦੇ ਵੀ ਸਭ ਕੁਝ ਬੈੱਡ ਤਰਨ ਡਏ ਆ।
ਹਸਪਤਾਲ ਆ ਇਨਵਰਟਰ ਲੱਗਾ ਜੀ।
ਇਨਵਰਟਰ ਵੀ ਡੁੱਬ ਗਿਆ ਵਿੱਚੇ। ਹੁਣ ਬੱਤੀਆਂ ਬੰਦ ਕਰਨ ਆਏ ਤੀਸ਼ ਭਾਜੀ। ਬਹੁਤ ਬੁਰਾ ਹਾਲ ਆ, ਪਤਾ ਨਹੀਂ ਇੰਨਾ ਪਾਣੀ ਕਿੱਥੋਂ ਆ ਗਿਆ। ਸਾਰਾ ਕੁਝ ਭੱਜ ਗਿਆ, ਖਰਾਬ ਹੋ ਗਿਆ।
ਫਰਿੱਜਾਂ ਦੇਖੋ।
ਲਓ ਜੀ, ਫਰਿੱਜਾਂ ਡਿੱਗ ਪਈਆਂ। ਓ ਹੋ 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 ਹੋ।
ਲਾਈਟ ਚੱਲਦੀ ਪਈ ਆ।
ਹੈਂ? ਬੱਤੀ ਬੰਦ ਕਰ ਦਿਓ ਭਾਜੀ, ਹੌਲੇ ਕਰੰਟ ਨਾ ਆ ਜਾਵੇ ਪਾਣੀ 'ਚ, ਹੌਲੇ ਬੰਦ ਕਰ ਦਿਓ ਸਾਰੇ ਪਾਣੀ।
ਕੋਈ ਕੱਟਣ ਲਈ ਵੀ ਹੈ ਨਹੀਂ, ਨਾਲ ਪਲਾਸ ਵੀ ਹੈ ਵੀ।
ਨਹੀਂ, ਕਿੱਥੋਂ ਕੱਟੋਗੇ? ਖਿਆਲ ਰੱਖਿਓ ਹੁਣ, ਖਿਆਲ ਨਾਲ ਜਰਾ ਪਕੜੇ ਸੇ ਕੱਟੋ। ਆਹ ਦੇਖ ਲਓ, ਸਾਰਾ ਹੀ ਪਾਣੀ ਨਾਲ ਭਰ ਗਿਆ ਹੈ ਨਾ ਹਸਪੀਟਲ। ਮੁਲਾਜ਼ਮਾਂ ਨੂੰ ਕੱਢਿਆ ਬਾਹਰ ਤਾਂ ਹੁਣ ਕਹਿੰਦੇ ਬੱਤੀ ਬੰਦ ਕਰਨੀ ਹੈ। ਭਾਜੀ, ਮੈਨੂੰ ਪਾਣੀ ਚੋਂ ਸੱਪ ਲੱਗਦਾ। ਉਹ ਵਾਹਿਗੁਰੂ। ਕਦੋਂ ਪਾਣੀ ਇਹ ਘਟੂਗਾ ਤਾਂ ਕਦੋਂ ਸਾਰੇ ਬੈੱਡ, ਹੈਂ, ਬੈੱਡ ਸਾਰੇ ਭਾਜੀ ਆ ਸਭ ਕੁਛ ਖਿੱਲਰ ਗਿਆ ਲੱਗਦਾ ਇੱਧਰ ਵੀ ਕਮਰਿਆਂ 'ਚ। ਇੱਧਰ ਵੀ ਬੰਦ ਕਰਨੀ ਬੱਤੀ?
ਹਾਂ, ਇਹ ਐਮਰਜੈਂਸੀ ਆ।
ਅੱਛਾ, ਅੱਛਾ।
ਸੱਚ ਉਹ ਕਮਰੇ 'ਚ ਜਾਣਾ ਪੈਣਾ ਜੀ।
ਤੁਸੀਂ ਦੇਖਿਓ ਮਾੜਾ ਜਿਹਾ ਖਿਆਲ ਨਾਲ। ਮੈਂ ਕਹਿੰਦਾ ਭਾਈ ਪਿੱਛੇ ਸੁੱਚ ਟ੍ਰਾਂਸਫਾਰਮਰ ਤੋਂ ਹੀ ਆਰਾਮ ਨਾਲ ਸੁੱਚ, ਬਿਜਲੀ ਦੇ ਪਿੱਛੇ ਬੰਦ ਹੀ ਆ ਨਾ?
ਨਹੀਂ, ਉਹ ਗ੍ਰਿਡ ਚੋਂ ਤਾਂ ਬੰਦ ਆ, ਇਨਵਰਟਰ ਚੱਲਦੇ ਸਾਰੇ।
ਨਹੀਂ, ਗ੍ਰਿਡ ਚੋਂ ਬੰਦ ਆ। ਇਨਵਰਟਰ ਪਿੱਛੇ ਬੰਦ ਕਰ ਦਿਓ ਕੋਈ ਨਹੀਂ। SMO ਦਾ ਵੀ ਕਮਰੇ ਪਾਣੀ ਨਾਲ ਭਰ ਗਿਆ। ਡਰ ਲੱਗਦਾ ਭਾਜੀ, ਹਨੇਰਾ ਆ ਜਿਹੜਾ ਜਾਨਵਰ ਤੋਂ ਵੀ। ਨਹੀਂ, ਜਾਨਵਰ ਨਾ ਕੋਈ ਹੋਵੇ ਪਾਣੀ ਚ ਆਇਆ, ਜਾਨਵਰ ਬਹੁਤ ਆਏ ਆ। ਹਾਂ, ਜਾਨਵਰ ਬਹੁਤ ਆ। ਸਾਰਾ ਕੁਝ ਚੱਲਣ ਡਿਆ ਆ।
ਇਨਵਰਟਰ ਚਾਰ ਪੰਜ ਲੱਗੇ ਭਾਈ, ਇਹਦੇ ਵਿੱਚ
ਇਹ ਹੁਣ ਇਦਾਂ ਵੀ ਆ, ਸਾਲੇ ਅਮਲੀ ਉਮਲੀ ਚੱਕ ਵੀ ਨਾ ਜਾਣ ਸਭ ਕੁਛ ਹੀ।
ਪੈਣਾ।
ਆਹ ਨਵੇਂ ਇਨਵਰਟਰ ਜਿਹਦਾ ਸਾਰਾ ਸਮਾਨ ਹੈ ਇੰਨਾ ਇਹਦਾ। ਆਹ ਫਿਟਿੰਗ ਫੁਟਿੰਗ ਅੱਗੇ ਸੀ ਕਿ ਹੁਣ ਹੋਈ ਸਾਰੀ ਵਿੱਚ?
ਆਹ ਫਾਇਰ ਬ੍ਰਿਗੇਡ ਦੀ ਹੋਈ ਹੈ।
ਫਾਇਰ ਬ੍ਰਿਗੇਡ ਦੀ, ਅੱਛਾ।
ਹੁਣ ਮੈਨੂੰ ਤਾਂ ਪਤਾ ਕਿੱਥੇ ਕਿੱਥੇ ਲੱਗੇ ਆ, ਉਹ ਮੇਰੇ ਕੋਲ ਕੰਮ ਹੀ ਇਹਦਾ ਦੇਖੀ ਚੱਲਦਾ ਇੱਥੇ।
ਆਹੋ, ਕਦੀ ਆਹ ਕਮਰੇ ਦੇਖੇ ਨਹੀਂ ਸੀ ਇੱਧਰ ਤਾਂ ਬੜਾ ਬੁਰਾ ਹਾਲ ਹੋ ਗਿਆ।
ਇਹ ਹੈਗਾ ਦੂਸਰਾ ਜਿਹੜਾ ਹੈ।
ਇੱਧਰ ਵੀ ਜਾਣਾ, ਇੱਧਰ ਵੀ ਜਾਣਾ।
ਹਾਂ, ਇੱਥੇ ਇਨਵਰਟਰ ਲੱਗਾ, ਇਹਦੇ ਵਿੱਚ ਵੀ ਲੱਗਾ, ਇੱਕ ਉਹ ਐਕਸਰੇ ਵਾਲੇ 'ਚ ਲੱਗਾ। ਤਿੰਨ ਲੱਗੇ ਹੋਰ, ਤਿੰਨ ਚਾਰ।
ਹਾਂ, ਤਾਂ ਇਹਨਾਂ ਦੇ ਉਹ ਮੈਨੂੰ ਲੱਗਦਾ ਦਵਾਈਆਂ ਦਵਾਈਆਂ ਰੁੜੀਆਂ ਫਿਰਦੀਆਂ ਸਭ ਕੁਛ ਹੀ।
ਆਹ ਤਾਂ ਭਾਜੀ ਲੱਗੇ ਯਾਰ। ਆਹ ਤਾਂ ਪਹਿਲਾਂ ਹੀ ਡੁੱਬਿਆ ਹੀ ਆ।
ਹੈਂ,
ਆਹ ਦੇਖਿਓ, ਇਹਦੀ ਫੋਟੋ ਖਿੱਚ ਕੇ ਪਾਈ, ਇਨਵਰਟਰ ਦੀ ਆ ਫੋਟੋ ਖਿੱਚ ਕੇ ਪਾਈ।
ਕਿੱਦਾਂ ਡੁੱਬ ਗਿਆ? ਕਿੱਥੇ ਆ? ਪਾਣੀ 'ਚ ਹੀ ਆ।
ਪਾਣੀ 'ਚ ਹੀ ਆ।
ਹੋ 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 ਹੋ, ਲਓ ਇਨਵਰਟਰ ਮਾੜਾ ਮਾੜਾ ਬੋਲਦਾ ਤੇ ਪਾਣੀ 'ਚ ਡੁੱਬਿਆ ਸਭ ਕੁਛ।
ਆਹ ਦੇਖੋ।
ਤੇ ਜਿਹੜੇ ਜਾਨਵਰ ਦੇਖੋ ਮੈਨੂੰ ਲੱਤ ਟਰ ਗਿਆ। ਉੱਤੋਂ ਵੀ ਸੱਚ ਪਹਿਲਾਂ ਉੱਤੋਂ ਬੰਦ ਕਰ ਦਿਓ ਭਾਜੀ।
ਹੋ
ਹੁਣ ਤਾਂ 9-10 ਵਜੇ ਰਸ਼ ਹੋਣਾ ਜੀ ਪੂਰਾ ਮਰੀਜ਼ਾਂ ਦਾ।
ਇਹਦਾ ਕਰੀਏ ਭਾਈ ਸੰਦੀਪ ਭਾਜੀ, ਆਹ ਬੰਦ ਨਹੀਂ ਹੁੰਦਾ, ਇਹਨੂੰ ਕਾਹਤੇ ਰੱਖੀਏ?
ਹਾਂਜੀ, ਚੱਕ ਕੇ ਫਿਰ ਰੁਕ ਜਾਓ ਫਿਰ। ਪਹਿਲਾਂ ਇਨਵਰਟਰ ਕੱਲਾ ਚੱਕ ਹੋ ਜੂ।
ਹਾਂਜੀ, ਬੈੱਡ ਤੇ।
ਆਹ ਕੱਲਾ ਇੱਥੇ ਬੈੱਡ ਤੇ ਚੜਾ
ਹਾਂ, ਮਾੜਾ ਜਿਹਾ
ਰੋਲ ਲਓ ਗਾਂਹ ਨੂੰ ਰੋਲ।
ਬੈਟਰੀ ਕਹਾਂ ਹੈ?
ਬੈਟਰੀ ਕਿੱਧਰ ਆ? ਹੂੰ ਹੂੰ ਸਾਰੀਆਂ ਚੀਜ਼ਾਂ ਖਰਾਬ ਹੋ ਜਾਣੀਆਂ। ਦੇਖੋ ਦੇਖੋ, ਜਾਂ ਇਹਨੂੰ ਰੁਕ ਜਾਓ, ਆਹ ਸਕੰਜਾ।
ਇਹਨੂੰ ਫੜਿਓ ਮਾੜਾ ਜਿਹਾ, ਉਹ ਵਿੱਚ ਦੀ ਆਉਂਦੀਆਂ ਤਾਰਾਂ, ਇਹਨੂੰ ਫੜਿਓ ਤੁਸੀਂ ਮਾੜਾ ਜਿਹਾ। ਇਹਨੂੰ ਮੈਂ ਬੈਟਰੀ ਨੂੰ ਖਿੱਚਦਾ।
ਚਲੋ ਛੱਡੋ ਬੈਟਰੀ ਉਰੇ ਨੂੰ ਖਿੱਚ ਲਓ, ਛੱਡ ਦਿਓ ਇਹਨੂੰ, ਛੱਡ ਦਿਓ ਤੁਸੀਂ।
ਆਹ ਇੱਕ ਮਿੰਟ, ਇੱਧਰ ਲਿਆਉਣਾ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ,
ਬੈਟਰੀ ਉੱਤੇ ਰੱਖ, ਇਹਨੂੰ ਰੱਖ ਦੋ ਉੱਤੇ, ਬਸ।
ਰੁਕ ਜਾਓ, ਇਹਨੂੰ ਚੱਕੋ, ਉਹ ਤਾਰਾਂ ਆ।
ਨਿਕਲਣੀਆਂ ਨਹੀਂ, ਇਹਨੂੰ ਇੱਦਾਂ ਹੀ ਰੱਖਣਾ।